ਮੈਂ ਪਾਸੇ ਹੋ ਕੇ ਸਾਹਮਣੇ ਹੋ ਕੇ ਕਰੂੰ ਮੈਂ ਤੈਨੂੰ ਯਾਰ ਪਾਸੇ
ਸਤਿ ਸ੍ਰੀ ਅਕਾਲ ਦੋਸਤੋ ਬਾਈ ਅੱਜ ਆਪਾਂ ਮੰਗਲਵਾਰ ਨੂੰ ਬੱਕਰਾ ਮੰਡੀ ਦੇ ਵਿੱਚ ਖੜੇ ਆ ਪਿੰਡ ਚਾਉਕੇ ਜ਼ਿਲ੍ਹਾ ਬਠਿੰਡਾ। ਤੇ ਆਪਣੇ ਨਾਲ ਪ੍ਰਬੰਧਕ ਖੜੇ ਨੇ ਮੰਡੀ ਦੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਮੰਡੀ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਮੰਗਲਵਾਰ ਨੂੰ ਲੱਗਦੀ ਹੈ ਜੀ ਮੰਡੀ?
ਹਾਂਜੀ ਹਾਂ ਹਰ ਮੰਗਲਵਾਰ ਜੀ।
ਠੀਕ ਆ ਕਿੰਨੇ ਦਿਨ ਹੋ- ਕਿੰਨ ਕਿੰਮੀ ਮੰਡੀ ਹੈ ਜੀ ਇਹ ਅੱਛਾ।
ਇਹ 8ਵੀਂ 9ਵੀਂ ਮੰਡੀ ਹੈ ਜੀ।
ਤੇ ਚਾਹ ਲੰਗਰ ਪਾਣੀ ਦਾ ਪ੍ਰਬੰਧ ਆ
ਹਾਂਜੀ। ਚਾਹ ਦਾ ਪ੍ਰਬੰਧ ਹੈ ਰੰਗ ਪਾਣੀ ਦਾ ਸਾਰਾ ਕੁਝ ਪ੍ਰਬੰਧ ਹੈ ਜੀ ਬਾਕੀ ਟਰਾਂਸਪੋਰਟ ਦਾ ਆਪਾਂ ਕੋਈ ਖਰਚਾ ਨਹੀਂ ਕਿਸੇ ਤੋਂ ਕੋਈ ਪਰਚੀ ਨਹੀਂ ਲੈਂਦੇ ਹੈਗੇ ਇਕੱਲੀ ਲਿਖਾਈ ਲਿਖਾਈ ਦਾ ਹੀ ਖਰ- ਖਰਚਾ ਹੈਗਾ।
ਹੂੰ। ਠੀਕ ਹੈ। ਇੱਥੇ ਕੱਲੀ ਲਿਖਾਈ ਲਿਖਾਈ ਆ ਠੀਕ ਆ
ਹਾਂਜੀ ਲੋਕੇਸ਼ਨ ਬਹੁਤ ਵਧੀਆ ਇਹਦੀ ਰੋਡ ਦੇ ਉੱਪਰ ਹੈ ਬਿਲਕੁਲ ਗ੍ਰਿਡ ਦੇ ਕੋਲੇ ਆ।
ਲੋਕੇਸ਼ਨ ਸਮਝਾਇਓ ਜੀ ਮਾੜੀ ਜੀ।
ਇਹ ਜਿਹੜੀ ਸੂਚ ਰੋਡ ਹੈ ਜੀ ਚੌਕੇ ਤੋਂ ਸੂਚਾ ਨੂੰ ਰੋਡ ਜਾਂਦੀ ਹੈ ਉਹਦੇ ਉੱਪਰ ਹੈ ਜੀ।
ਹਾਂਜੀ।
ਜਿਹੜਾ ਚੌਕੇ ਸਾਡਾ ਪਿੰਡ ਹੈ ਇਹ ਤਪਾ ਮੰਡੀ ਤੋਂ ਵੀ ਪ- 15 ਕਿਲੋਮੀਟਰ ਹੈ ਰਾਮਪੁਰਾ ਤੋਂ ਵੀ ਮੌੜ ਤੋਂ ਵੀ 15 ਕਿਲੋਮੀਟਰ ਤਕਰੀਬਨ ਜਿਹੜੀਆਂ ਸਾਰੀਆਂ ਮੇਨ ਸੜਕਾਂ ਨੇ ਚਾਰ ਸਫੇਰੇ ਜਿਹੜੀ ਮਤਲਬ ਅ, ਬਰਨਾਲਾ ਤੋਂ ਮਾਨਸਾ ਹੈ ਉਹ ਤੋਂ 7-8 ਕਿਲੋਮੀਟਰ ਹੈ ਹਾਂਜੀ ਅਕਲੀਏ ਤੋਂ 7 ਕਿਲੋਮੀਟਰ ਹੈ 6 6-7 ਕਿਲੋ ਮੇਨ ਹਰ ਮੰਗਲਵਾਰ ਹੈ ਜੀ।
ਠੀਕ ਹੈ ਠੀਕ ਹੈ ਮੇਨ ਰੋਡ ਆ ਜਿਹੜਾ। ਠੀਕ ਆ ਤੇ ਲੱਗਦੀ ਹਰ ਮੰਗਲਵਾਰ ਆ ਨਾ ਜੀ ਹਫਤੇ 'ਚ ਇੱਕ ਦਿਨ ਲੱਗਦੀ ਆ।
ਹਾਂਜੀ ਹਫਤੇ 'ਚ ਇੱਕ ਦਿਨ ਲੱਗਦੀ ਹੈ ਜੀ।
ਠੀਕ ਆ ਤੇ ਬਾਕੀ ਚਾਹ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਬਾਈ ਬਾਕੀ ਮਾਲ ਵੀ ਵਧੀਆ ਪਹੁੰਚਦਾ।
ਹਾਂਜੀ
ਕਿੰਨੇ ਕੁ ਸੌਦੇ ਹੋ ਜਾਂਦੇ ਆ ਜੀ ਮੰਡੀ 'ਚ?
ਸਭ ਦੇ ਤਕਰੀਬਨ ਹੋ ਜਾਂਦੇ ਆ 60 70 100 ਦੇ ਨੇੜੇ ਤੇੜੇ ਵੀ ਕਦੇ ਕਦੇ ਹੋ ਜਾਂਦੇ ਜੀ।
ਕਦੇ ਕਦੇ ਹੋ ਜਾਂਦੇ ਆ ਠੀਕ ਹੈ ਜੀ।
ਹਾਂਜੀ
ਤੇ ਵਪਾਰੀ ਕਿੱਥੋਂ ਆਉਂਦਾ ਜੀ ਫਿਰ ਆਪਣੇ?
ਵਪਾਰੀ ਆਪਣੇ ਬਸ ਇਹਨਾਂ ਮੰਡੀਆਂ 'ਚ ਹੀ ਆਉਂਦਾ ਜੀ ਬਾਕੀ ਜਿਵੇਂ ਅਹ, ਪਿਛਲੀ ਵਾਰੀ ਇਧਰ ਮਲੇਰਕੋਟਲਾ ਸਾਈਡ ਤੋਂ ਵੀ ਆਏ ਸੀ।
ਠੀਕ ਹੈ ਜੀ।
ਹਾਂਜੀ। ਬਾਕੀ ਰਾਮਪੁਰੇ ਤੋਂ ਜਾਂ ਜਿਵੇਂ ਤਪਾ ਵਗੈਰਾ ਹੈਗਾ ਇੱਥੋਂ ਆਉਂਦੇ ਇੱਥੋਂ ਜ਼ਿਆਦਾ ਹੀ ਆਉਂਦੇ ਆ।
ਠੀਕ ਹੈ ਜੀ। ਲਓ ਬਾਈ ਵੱਧ ਤੋਂ ਵੱਧ ਵੀਰ ਇਹ ਮੰਡੀ ਦੇ ਵਿੱਚ ਪਹੁੰਚਿਆ ਕਰੋ ਹਰ ਮੰਗਲਵਾਰ ਨੂੰ ਲੱਗਦੀ ਆ ਤੇ ਸਦੀਕ ਚਾਚਾ ਵੀ ਹੁੰਦਾ ਆ
ਹਾਂਜੀ ਆਪਾਂ
ਹਾਂਜੀ
ਚਾਚਾ ਠੀਕ ਆ ਸੌਦੇ ਕਰਾਇਆ ਕਰੇਗਾ?
ਪੱਕਿਆ ਕਰਾਂ ਉਰੇ ਮੰਡੀ ਚ ਹੋਰ ਅੱਜ ਕਿਰਾਏ ਨੇ ਬਹੁਤ।
ਅੱਜ ਕਿੰਨੇ ਸੌਦੇ ਕਰਾਤੇ?
ਅੱਜ ਮਾਸੀ ਕਿਰਾਏ ਨੇ।
ਪੰਜ ਛੇ ਕਰਾਤੇ? ਠੀਕ ਆ। ਤੇ ਇਹਦੀ ਟਾਈਮਿੰਗ ਕੀ ਆ ਜੀ ਮੰਡੀ ਦੀ? ਕਿੰਨੇ ਵਜੇ ਭਰਨ ਲੱਗ ਜਾਂਦੀ ਆ
ਸਵੇਰੇ 7 ਵਜੇ ਤੋਂ 5 ਵਜੇ ਤੱਕ ਜੀ।
ਠੀਕ ਆ। ਸਵੇਰੇ 7 ਵਜੇ ਤੋਂ ਲੈ ਕੇ 5 ਵਜੇ ਤੱਕ ਤੁਸੀਂ ਉਰੇ ਹੁੰਨੇ ਹੋ?
7 ਵਜੇ ਤੋਂ ਪ- ਬਿਲਕੁਲ ਉਰੇ ਹੀ।
ਠੀਕ ਆ ਜੀ ਧੰਨਵਾਦ ਜੀ।
ਧੰਨਵਾਦ ਜੀ।
ਉਹਦੇ ਨਾਲ ਤਾਂ ਨਾਲ ਹੈ
ਯਾਰ ਉਹ
ਫਿਰ ਉਹਨੂੰ ਮੈਂ ਬੋਲ ਮਾਰਨਾ ਪਹਿਲਾਂ ਉਹਦੇ ਨਾਲ ਹੀ ਆਪਾਂ
ਨਾ ਨਾ
ਉਹ ਖੜਾ ਉਹ ਨਹੀਂ ਉੱਥੇ ਖਰਾਬ ਕਰੂ ਕੰਮ ਯਾਰ ਆ ਕੇ ਉਹ।
ਨਹੀਂ ਨਹੀਂ ਤੂੰ ਸੌਦਾ ਕਰ ਇਹਦੇ ਨਾਲ ਆ ਜਾ
ਹਾਂਜੀ ਆਪਣਾ ਮੁੰਡੇ ਨਾਲ ਰਾਇ ਕਰ ਲਓ ਜੀ। ਦੇਖੋ ਰਾਇ ਕਰ ਲਓ ਹੁਣ। ਨਹੀਂ ਰਾਇ ਨਹੀਂ ਸੌਦਾ ਬਣ ਗਿਆ ਫਿਰ ਕਿਤੇ ਤੁਸੀਂ ਕੋ ਮਹਿੰਗੀ ਲੈਤੀ ਹੈਪੀ ਲੈਤੀ ਕੋ ਵੀ।
ਮੜਾ ਦੱਸ ਦੇ
ਉਹਨੂੰ ਮੈਂ ਸੀ ਦੀ ਗੱਲ ਆ
ਉਹ ਮੇਮਣੀ ਆ ਬਾਈ ਹੋ ਗਈ ਬਤਾ ਦੀ
ਉਹਨੂੰ ਸੀ ਆਈ ਮੇਰੀ ਗੱਲ ਆ।
ਉਹ ਮੈਂ ਨਾ ਇੱਥੇ ਕਿਤੇ ਜਵਾਬ
ਗੱਬਣਾ ਇਹ ਉੱਧਰ ਛੱਡ ਦੇ ਉੱਧਰ ਨੂੰ ਉਹਦੇ ਦੋ ਢਾਈ ਮਹੀਨੇ ਦੇ ਛੱਡ ਦੇ ਬਸ ਇੱਥੇ ਫਿਰਦੀ
ਅੜਾ ਅੱਪੇ
ਉਹ ਉੱਧਰ ਭੱਗ ਰਿਹਾ ਕਰਨ।
ਅਗਰ ਤਾਂ ਤੈਨੂੰ ਤੈਨੂੰ ਸਾਡੇ ਦੋ ਸੌ ਨਾਲ ਸਾਡੇ ਦੀਗਾ ਕਹਿ ਕੇ ਲਊਂਗਾ ਕੋਈ ਕੋਈ ਚੋਰੀ ਨਹੀਂ ਕੋਈ ਠੱਗੀ ਨਹੀਂ।
ਪਾਸੇ ਫਿਰ ਪਾਸੇ ਹੋ ਗਿਆ
ਨਾ ਪਾਸੇ ਹੋ ਕੇ ਸਾਹਮਣੇ ਹੋ ਕੇ ਕਰੂੰ ਮੈਂ ਤੈਨੂੰ।
ਠੀਕ ਹੈ
ਪਾਸੇ ਹੋ ਕੇ ਮੈਂ ਠੱਗੀ ਬੈਂਕ ਨਹੀਂ ਲਿਆ ਜਾ ਪੜਦਾ ਹੈ।
ਚੋਰੀ ਦੀ ਤੂੰ ਲੈਣਾ
ਨਹੀਂ ਹਟ ਜਾ। ਮੈਂ ਕੀ ਬੈਂਕ ਜਾ ਵੜਾਈ ਭਾਈ ਕਿਤੇ ਦੱਸੀ ਨਾ। ਆ ਫੜ ਤੇਰੀ ਪੱਠ ਦੇਤੀ। ਸਾਢੇ ਪੰਦਰਾਂ ਹਜ਼ਾਰ ਦੇ ਪੰਦਰਾਂ ਤੇਰੇ ਬੱਲੇ ਪਊਗਾ ਦਸ ਤਾਂ ਮੈਨੂੰ ਲੋੜ ਠੀਕ ਹੈ। ਰੱਖ ਲੈ ਬਸ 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 ਰੱਖ ਲੈ ਹੁਣ ਬਸ ਰੱਖ ਲੈ ਬਸ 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 ਬਸ
ਨਾ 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 ਧੱਕਾ ਨਹੀਂ ਨਹੀਂ ਮਾਰ
ਬਸ ਬਸ ਪੈਸੇ ਫੜਾਓ ਜੀ ਪੈਸੇ ਫੜਾਓ ਲਓ ਜੀ
ਸਰੀਕ ਗੱਲ ਤਾਂ ਸੁਣ ਲਾ।
ਵੇਖ ਗਈ
ਬਸ ਹੁਣ ਵੀ ਪੈਸੇ
ਦੇਖਦੇ ਆ
ਓਏ ਮੁਲਾਜ਼ਮ ਦੇ ਬੰਦੇ ਬਸ ਨਾ ਨਾ ਹੁੰਦਾ ਨੀ, ਮੈਂ ਨਹੀਂ ਹੁੰਦਾ।
15 ਦੀ।
ਨਾ। ਹਾਂ।
ਤੇ ਪੈਸੇ ਉਹਦੇ ਵਿਚਾਰੇ ਦੇ
ਮੈਂ ਹੱਕ ਦੀ ਕਮਾਈ ਖਾਨਾ ਯਾਰ ਮੈਂ ਯਾਰ।
40 ਵਾਰੀ ਇੱਧਰ ਗੇੜੇ ਦੇ ਗਿਆ 40 ਵਾਰੀ ਇੱਧਰ ਦੇ ਗਿਆ ਵਿਚਾਰੇ
ਹੋਰ ਉਧਰ ਫਿਰ ਉਧਰ ਫਿਰ ਮੈਨੂੰ ਆ ਪੈਸੇ ਫੜਾਓ ਜੀ
ਪੂਰੇ ਦੀ ਲੈ ਜਾ ਜਾਂ ਜਿੰਨੇ ਦੀ ਤੈਨੂੰ ਕਿਹਾ ਓਨੇ ਦੀ ਲੈ ਜਾ।
ਪੈਸੇ ਫੜਾਓ
ਪੂਰੇ ਦੀ ਲੈ ਜਾ ਪੂਰੇ ਦੀ।
ਇਹ ਨਹੀਂ ਛੋੜਨਾ ਹੋ ਜੂ
ਪੂਰੇ ਦੀ ਲੈ ਜਾ। ਲੈ ਓਏ ਇਹਨੂੰ ਫੜ ਲੈ ਬਾਅਦ ਨੂੰ ਨਾਲ ਦੇ
ਉਹ ਖੜੇ ਪੈਸੇ ਵੀਡੀਓ ਕਹਿੰਦੇ ਬਣਾਓ ਨਾ ਕਹਿੰਦੇ ਪੁੱਤਰਾ ਓਏ ਉਹ ਨਹੀਂ ਮੰਨਦੇ ਬਾਈ।
ਵੀਡੀਓ ਦਾ ਬਣਾਈ ਜਾਂਦੇ ਆ।
ਉਹ ਡਰਦੇ ਨੇ ਤੇਰੇ ਮੁਲਾਜ਼ਮ ਜਮਾਂ ਪੱਕੀ ਆ ਯਾਰ। ਇਹਦੀ ਮੰਡੀ ਆ ਯਾਰ। ਤੁਸੀਂ ਗੱਲ ਮੇਰੀ ਮੰਨਦੇ ਨੇ ਕਿ ਯਾਰ।
ਪਹਿਲੀ ਮੰਡੀ ਆ ਫਿਰ ਪਹਿਲੀ ਮੰਡੀ ਆ ਫਿਰ ਮੈਂ ਤੈਨੂੰ ਆਪ ਹੀ ਪਹਿਲੀ ਸੌ ਕਰ
ਦੂਜੀ ਮੰਡੀ ਤੋਂ ਤੇਰਾ ਮੈਂ ਮੈਂ ਕੱਢੂ ਯਾਰ। ਪਾਣੀ ਬੱਕਰੀਆਂ ਚੰਗੀਆਂ ਚੰਗੀਆਂ। ਕਿਉਂ ਕੀ ਕਹਿੰਦਾ ਯਾਰ?
ਨਹੀਂ ਯਾਰ ਨਹੀਂ
ਉਹ ਕਿੰਨਾ ਕਿੰਨਾ ਫਰਕ ਆ ਹੁਣ?
ਹੋ
ਕਿੰਨਾ ਫਰਕ ਆ?
ਪੂਰੇ ਪੂਰੇ ਦੀ ਕਹਿ ਜਿਹਨੂੰ ਮੈਂ
ਕੀ ਗੱਲ
ਕਿੰਨਾ ਫਰਕ ਕਿੰਨਾ?
500 ਦਾ ਫਰਕ
ਅਰੇ ਕੀ ਹੋ ਗਿਆ ਹੁਣ ਯਾਰ ਹੁਣ ਮੇ- ਮੇਰੇ ਪਿੱਛੇ ਤੋਂ ਛੋੜ ਹੋ ਗਿਆ ਯਾਰ ਇੱਕ
ਖੜ ਜਾ ਉਹ ਨਹੀਂ ਨਹੀਂ ਪੱਫਾ ਖੜ ਜਾ ਸਦੀਕ ਪੱਫਾ
ਨਹੀਂ ਨਹੀਂ ਤੇਰੇ ਪਿੱਛੇ ਨਹੀਂ
ਮਿੰਟ ਯਾਰ ਹਟ ਜਾ
ਫਰਕ ਕਿੰਨਾ?
ਹੋਇਆ ਨਹੀਂ ਤੇਰੇ ਪਿੱਛੇ ਕੋਈ ਨਹੀਂ ਹੋਇਆ
ਹੋਰ ਕੀ ਗੱਲ ਹੋ ਗਿਆ ਯਾਰ ਹੁਣ ਕੀ ਹੋ ਗਿਆ ਯਾਰ
ਕਿ- ਕਿੰਨਾ ਫਰਕ ਉਹ ਫਰਕ ਕਿੰਨਾ ਉਹ ਨਹੀਂ। ਇਹ ਚੱਲ ਇਹ ਇਹ ਮੇਰੀ ਗੱਲ ਤਾਂ ਸੁਣ ਇਹ ਇਹ ਵੀ ਕਦੋਂ ਦਾ ਫਿਰ ਦੋ ਵੀ?
ਸਾਡੇ ਪਰ ਮੈਂ ਪੂਰੇ
ਕਿ ਕਿੰਨੇ ਦਾ ਕਿੰਨ-
ਇਹਨੂੰ ਮੈਂ ਪੂਰੇ 500 ਦੀ ਫਰਕ ਹੈ ਪੂਰੇ
ਯਾਰ ਮੈਂ ਕਰਦੀ
ਤੂੰ
16 ਦੀ
ਪੰਦਰਾਂ ਮੈਂ ਕਰੀ ਸਾਢੇ ਪੰਦਰਾਂ ਹਜ਼ਾਰ ਦੀ।
ਮੈਂ ਮੈਨੂੰ ਦੱਸ ਕਿੰਨੇ ਹਾਂ
ਪੰਦਰਾਂ ਹਜ਼ਾਰ ਇਹਦਾ।
ਤੇ ਭਾਈ ਤੂੰ ਤੂੰ ਕਿੰਨੇ ਕਿਹਾ ਹੁਣ
ਨਹੀਂ ਫਿਰ। ਮੈਂ ਤੈਨੂੰ ਪੂਰੇ 16 ਦੀ ਕਿਹਾ ਮੈਂ ਪੂਰੇ 16 ਦੀ ਲੈ
ਉਹ ਬਾਈ ਤੇਰਾ ਦਿਮਾਗ ਹੱਲਿਆ ਵਾ ਤਾਂ ਫਿਰ ਪੂਰੇ ਸੋਲਾਂ ਦੀ ਹੋ ਗਿਆ ਚੱਲ ਹੁਣ ਤੇਰਾ ਮਜ਼ਦੂਰ ਤੱਕ ਬੜੇ ਜਾ।
ਯਾਰ ਇਹਦਾ
ਐ ਦੀ ਤੈਨੂੰ ਕੀ
ਚੱਲ ਹੋ ਗਈ ਪੂਰੇ 16 ਦੀ।
ਹਾਂ ਠੀਕ ਆ ਗੱਲ ਫਿਰ ਉਹ ਐਵੇਂ ਕਿਉਂ
ਅਸੀਂ ਤੈਨੂੰ ਪਤਾ ਕਿੱਥੇ ਅੜ ਗਏ ਭਾਈ ਫਾਨੇ ਨੂੰ ਪਤਾ ਨਹੀਂ ਅੜਨ ਦੇ ਹੈਗੇ ਹੱਥ ਫੜਦਾ ਜੀ
ਹਲੋ ਜੀ ਆ ਫੜਿਓ।
ਓਏ ਫੜ।
ਬਸ ਉਹਨੂੰ ਤਾਂ ਦਿੰਦਾ ਨਹੀਂ ਉਹ ਕਾਨੂੰਨ ਨੂੰ ਛੇੜੀ ਜਾਂਦਾ ਯਾਰ।
ਆ ਲੈ ਜੀ ਦੋ ਤਿੰਨ ਚਾਰ ਪੰਤਾਲੀ ਹੋਆ ਜੀ।
ਕਿੰਨਾ ਪਾ ਗਿਆ ਤੇਰੇ ਬਣੀ ਪਹਿਲਾਂ?
ਚਾਰ
ਗਿਣ ਲਾ। 1 2 4 ਹੋ ਗਿਆ ਬਾਈ ਇਹਦੇ ਕੋਲੇ।
ਚਾਰ ਪੰਜ ਅੱਸੀ ਹਜ਼ਾਰ ਆ
5
ਛੇ ਹੋ ਗਿਆ 10
ਗਿਆ ਭਾਈ ਤੇਰੇ
6 ਆ ਗਿਆ
ਤੈਨੂੰ ਗੂਗਲ ਪੇ ਕਰ ਦਿਓ।
ਦੂਜਾ ਉਹਦੇ ਮੋਬਾਈਲ ਲਿਆ
ਲੈ ਕਰਾ ਦੇ ਮੈਂ ਮੈਂ- ਮੈਨੂੰ ਕਰ ਦੇ ਮੈਂ ਦੇ ਕਰ ਦੇ ਲੈ ਕਰ ਦੇ।
ਗੂਗਲ ਪੇ ਕਰਨਗੇ ਬਾਈ
ਅੱਧ ਛੇ ਹਜ਼ਾਰ ਰੁਪਇਆ ਆ ਗਿਆ ਲਿਖਾਈ ਬਈ ਆਪਣਾ ਆਪਣੀ ਹਾਂ ਉਹਦਾ ਦੋ ਦੋ ਆਪਣਾ ਆਪਣੀ ਹੈ।